MONU ਕਲਾਥ ਹਾਊਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜਰੂਰ ਵੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ। ਫਿਓਨਾ ਪ੍ਰਿੰਟ, ਫਿਓਨਾ ਸੂਟਾਂ ਦਾ ਸੇਲ ਮੇਲਾ ਜੀ। ਪ੍ਰਿੰਟ ਫਿਓਨਾ ਪਹੁੰਚ ਚੁੱਕੀ ਹੈ ਜੀ। ਪ੍ਰਿੰਟ ਫਿਓਨਾ 5 ਮੀਟਰ ਕੱਪੜਾ, ਬਾਜ਼ਾਰ ਦਾ ਰੇਟ ਹੋਵੇ 350 ਹੋਵੇ 400, ਸਾਡਾ ਸੇਲ ਮੇਲਾ ਲੱਗਿਆ 2-200 ਰੁਪਏ, 2-200 ਰੁਪਏ ਦੇ ਵਿੱਚ ਜੀ। ਫੈਂਸੀ ਸੂਟਾਂ ਦਾ ਸੇਲ ਮੇਲਾ ਸਿਰਫ 2-200 ਰੁਪਏ, 200 ਰੁਪਏ ਦੇ ਵਿੱਚ ਭਾਰੀ ਸੇਲ ਲੱਗ ਚੁੱਕੀ ਹੈ ਜੀ ਫੈਂਸੀ ਸੂਟਾਂ ਦੀ। ਫੈਂਸੀ ਸੂਟਾਂ ਦੀ ਭਾਰੀ ਸੇਲ ਜੀ ਸਿਰਫ 2-200 ਰੁਪਏ, 2-200 ਰੁਪਏ ਦੇ ਵਿੱਚ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। 2-200 ਰੁਪਏ 'ਚ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਜੀ। 2-200 ਰੁਪਏ, 2-200 ਰੁਪਏ ਸੇਲ ਲੱਗ ਚੁੱਕੀ ਹੈ ਜੀ। 200 ਰੁਪਏ 'ਚ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਮੋਨੂ ਕਲਾਥ ਹਾਊਸ ਤੇ ਭਾਰੀ ਸੇਲ ਲੱਗ ਚੁੱਕੀ ਹੈ ਜੀ। ਪ੍ਰਿੰਟ ਸੂਟਾਂ ਦੀ ਭਾਰੀ ਸੇਲ ਸਿਰਫ 2-200 ਰੁਪਏ, ਫੈਂਸੀ ਸੂਟਾਂ ਦੀ ਭਾਰੀ sale Monu cloth house, bus stand road, Maur Mandi.